ਹਰਿਆਣੇ ਦੇ ਵਿੱਚ ਚੋਣਾਂ ਨੇ ਵਿਧਾਨ ਸਭਾ ਦੀਆਂ, ਵੱਡੀਆਂ ਧਿਰਾਂ, ਵੱਡੇ ਲੀਡਰ ਚੋਣ ਪ੍ਰਚਾਰ ਦੇ ਵਿੱਚ ਜੁਟੇ ਹੋਏ ਨੇ।
ਜੀ।
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਲੈ ਕੇ ਗ੍ਰਹਿ ਮੰਤਰੀ ਅਮਿਤ ਸ਼ਾਹ, ਉਧਰ ਕਾਂਗਰਸ ਵਾਲੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ, ਰਾਹੁਲ ਗਾਂਧੀ, ਸਾਰੇ ਆਪਣੀਆਂ ਹਾਜ਼ਰੀਆਂ ਲਗਵਾਉਂਦੇ ਹੋਏ ਨਜ਼ਰ ਆ ਰਹੇ ਨੇ। ਵੋਟਰਾਂ ਤੋਂ ਵੋਟਾਂ ਮੰਗੀਆਂ ਜਾ ਰਹੀਆਂ।
ਇਸ ਵੇਲੇ ਹਾਲਾਂਕਿ ਪ੍ਰਮੁੱਖ ਤੌਰ ਦੇ ਉੱਤੇ ਉੱਥੇ ਦੋ ਪਾਰਟੀਆਂ ਦੀ ਲੜਾਈ ਹੈ, ਹੁਕਮਰਾਨ ਧਿਰ ਭਾਰਤੀ ਜਨਤਾ ਪਾਰਟੀ ਤੇ ਵਿਰੋਧੀ ਧਿਰ ਕਾਂਗਰਸ ਪਾਰਟੀ। ਪਰ ਇਹ ਤੋਂ ਇਲਾਵਾ ਉਧਰ ਅਨੈਲੋ ਦਾ, ਇੰਡੀਅਨ ਨੈਸ਼ਨਲ ਲੋਕ ਦਲ ਦਾ ਬਹੁਜਨ ਸਮਾਜ ਪਾਰਟੀ ਨਾਲ ਵੀ ਸਮਝੌਤਾ ਹੈ। ਚੋਣ ਮਨੋਰਥ ਪੱਤਰ ਭਾਗ ਦੂਜਾ ਜਾਰੀ ਕੀਤਾ ਹੈ। ਇਹ ਸਾਰੇ ਦਾ ਸਾਰਾ ਲਗਾਤਾਰਤਾ ਦੇ ਵਿੱਚ ਚੱਲ ਰਿਹਾ ਹੈ। ਆਪਣੀ ਪਾਰਟੀ ਦੀਆਂ ਪ੍ਰਾਪਤੀਆਂ ਤੇ ਦੂਜਿਆਂ ਦੇ ਗਿੱਟੇ ਵੱਡੇ ਉਸ ਨਾਲ ਛਾਂਗੇ ਜਾ ਰਹੇ।
ਮੁੱਖ ਮੰਤਰੀ ਦੇ ਅਹੁਦੇ ਲਈ ਰੇਸ ਲੱਗ ਰਹੀ ਹੈ ਹਰਿਆਣੇ ਦੇ ਵਿੱਚ। ਹਰ ਕੋਈ ਵੱਡਾ ਦਾਅਵੇਦਾਰ ਹੈ ਕਿ ਮੈਂ ਵੀ ਮੁੱਖ ਮੰਤਰੀ ਬਣਨਾ ਚਾਹੁੰਦਾ, ਮੈਂ ਵੀ ਮੁੱਖ ਮੰਤਰੀ ਬਣਨਾ ਚਾਹੁੰਦਾ, ਖਾਸ ਕਰ ਕਾਂਗਰਸ ਦੇ ਸੰਦਰਭ ਦੇ ਵਿੱਚ।
ਹਰਿਆਣੇ ਦੇ ਵਿੱਚ ਪ੍ਰਮੁੱਖ ਤੌਰ ਤੇ ਤਾਂ ਦੋ ਹੀ ਨੇ, ਇੱਕ ਭੁਪਿੰਦਰ ਸਿੰਘ ਹੁੱਡਾ ਜਿਨ੍ਹਾਂ ਦਾ ਹੋਲਡ ਬਹੁਤ ਜ਼ਿਆਦਾ ਹੈ, ਉਹਨਾਂ ਦੇ ਮੁਕਾਬਲੇ ਬੀਬੀ ਕੁਮਾਰੀ ਸ਼ੈਲਜਾ। ਹਾਈ ਕਮਾਨ ਨੇ ਫੈਸਲਾ ਕਰਤਾ ਕਿ ਪਹਿਲਾਂ ਜਿੱਤੋ, 46 ਸੀਟਾਂ ਲਿਆਓ, ਉਦੋਂ ਬਾਅਦ ਹਾਈ ਕਮਾਂਡ ਫੈਸਲਾ ਕਰੇਗੀ ਹਰਿਆਣੇ ਦੇ ਵਿੱਚ ਜੇ ਕਾਂਗਰਸ ਪਾਰਟੀ ਜਿੱਤਦੀ ਹੈ ਤਾਂ ਮੁੱਖ ਮੰਤਰੀ ਦਾ ਤਾਜ ਕਿਹਦੇ ਸਿਰ ਤੇ ਕਲੰਗੀ ਲੱਗਦੀ ਹੈ। ਪ੍ਰਧਾਨ ਮੰਤਰੀ ਸਾਹਿਬ ਤਾਂ ਸਰੇਆਮ ਕਹਿ ਗਏ, ਕਹਿੰਦੇ ਇਹਨਾਂ ਦੀ ਚੱਲਦੀ ਆ ਇਸ ਤਰ੍ਹਾਂ ਦੀ, ਸਾਡਾ ਨਹੀਂ।
ਜੰਮੂ ਕਸ਼ਮੀਰ ਦੇ ਵਿੱਚ ਵੀ ਚੋਣਾਂ ਨੇ ਜੀ ਤੇ ਦੋ ਗੇੜ ਹੋ ਚੁੱਕੇ ਨੇ। ਦੂਜੇ ਗੇੜ ਦੇ ਤਹਿਤ ਵੀ ਕਾਫੀ VOTING ਹੋ ਗਈ ਹੈ, ਪਰ ਜਿੰਨੀ ਸੰਭਾਵਨਾ ਜਤਾਈ ਜਾ ਰਹੀ ਸੀ ਉਹ ਉਮੀਦਾਂ ਪੂਰੀਆਂ ਨਹੀਂ ਹੋਈਆਂ ਤੇ ਹੁਣ ਤੀਜੇ ਗੇੜ ਦੀ VOTING ਹੋਣੀ ਹੈ। ਉਸ ਤੋਂ ਬਾਅਦ ਵਿੱਚ ਨਤੀਜੇ 8 ਅਕਤੂਬਰ ਨੂੰ ਦੋਵਾਂ ਸੂਬਿਆਂ ਦੇ ਇਕੱਠੇ ਹੀ ਆਉਣਗੇ।
ਪਹਿਲੇ ਜਿੰਨਾ ਉਤਸ਼ਾਹ ਹੁੰਦਾ ਹੈ ਜਾਂ ਉਸ ਤੋਂ ਵੀ ਜ਼ਿਆਦਾ ਹੈ ਤੇ ਜਾਂ ਫਿਰ ਦੂਜੇ ਤੇ ਖੜ ਜਾਂਦੀ ਹੈ ਜਾਂ ਉਦੋਂ ਥੱਲੇ। ਇਹ ਗੱਲ ਤਾਂ ਸੋਚਣ ਵਾਲੀ ਹੈਗੀ ਹੋਈ ਹੈ।
Kangana Ranaut ਢਿੱਲੋਂ ਸਾਹਿਬ ਕਾਫੀ ਚਰਚਾ ਦੇ ਵਿੱਚ ਰਹੀ ਹੈ ਤੇ Kangana ਰਣੌਤ ਦਾ ਪਿੱਛੇ ਜੇ ਇੱਕ ਬਿਆਨ ਆ ਗਿਆ ਕਿ ਉਹ ਆਪਣੇ ਜਿਹੜੇ ਸ਼ਬਦ ਨੇ ਉਹ ਵਾਪਸ ਲੈਂਦੀ ਹੈ, ਜੋ ਵੀ ਉਹਨੇ ਕਿਸਾਨਾਂ ਬਾਰੇ ਜਾਂ ਹੋਰਨਾਂ ਬਾਰੇ ਟਿੱਪਣੀਆਂ ਕੀਤੀਆਂ ਸੀਗੀਆਂ, ਖੇਤੀ ਕਾਨੂੰਨਾਂ ਨੂੰ ਲੈ ਕੇ ਬੋਲੀ ਸੀ, ਤੇ ਕਹਿੰਦੀ ਮੈਂ ਇਹ ਹੁਣ ਰਿਅਲਾਈਜ਼ ਕੀਤਾ ਕਿ ਮੈਂ ਇੱਕ ਬਾਲੀਵੁੱਡ ਅਦਾਕਾਰਾ ਦੇ ਨਾਲ ਨਾਲ ਕਾਰਜਕਰਤਾ ਵਰਕਰ ਵੀ ਹਾਂ ਬੀਜੇਪੀ ਦੇ, ਤੇ ਜਿਹੜੇ ਬਿਆਨ ਕੋਈ ਵੀ ਮੈਂ ਦੇਨੀ ਆ ਉਹ ਬਿਆਨ ਮੇਰੇ ਨਿੱਜੀ ਨਹੀਂ ਹੋ ਸਕਦੇ, ਪਾਰਟੀ ਦੇ ਉੱਤੇ ਉਹਦਾ ਪ੍ਰਭਾਵ ਜ਼ਰੂਰ ਪਵੇਗਾ।
ਜਾਂ ਅਸਰ ਤਾਂ ਉਹਨਾਂ ਤੇ ਪੈਂਦਾ ਜਗਤ ਪ੍ਰਕਾਸ਼ ਨੱਡਾ ਤੇ, ਜਿਹੜੇ ਕਹਿੰਦੇ ਆ ਕਿ ਉਹਦੇ ਨਿੱਜੀ ਬਿਆਨ ਨੇ।
ਜਦੋਂ ਤੋਂ ਕਿਸਾਨੀ ਅੰਦੋਲਨ ਚੱਲਿਆ, ਇਹਨੇ ਉਦੋਂ ਵੀ ਇਸ ਤਰ੍ਹਾਂ ਦੇ ਪੁੱਠੇ ਸਿੱਧੇ ਬਿਆਨ ਦਿੱਤੇ। ਮਾਤਾ ਮਹਿੰਦਰ ਕੌਰ ਬਾਰੇ ਬੋਲੀ, ਚੱਲ ਪਈ ਫਿਲਮ ਬਣਾਉਣ ਵਾਸਤੇ ਕਿ ਮੈਂ ਹੀ ਸਾਰਾ ਕੁਝ ਜਾਣਦੀ ਹਾਂ, ਹਾਲਾਂਕਿ ਸਿੱਖ ਇਤਿਹਾਸ ਦਾ ਇਹਨੂੰ ਕੱਖ ਨਹੀਂ ਪਤਾ।
ਪੰਚਾਇਤੀ ਚੋਣਾਂ ਦਾ ਸਿਲਸਿਲਾ ਪੰਜਾਬ ਦੇ ਵਿੱਚ ਸ਼ੁਰੂ ਹੋ ਗਿਆ ਹੈ, ਨਾਮਜ਼ਦਗੀਆਂ ਵਗੈਰਾ ਭਰੀਆਂ ਜਾ ਰਹੀਆਂ ਨੇ, ਚੋਣ ਪ੍ਰਚਾਰ ਜ਼ੋਰਾਂ ਤੇ ਹੈ। ਸਰਬਸੰਮਤੀ ਦੇ ਨਾਲ ਵੀ ਕਈ ਥਾਵਾਂ ਦੇ ਉੱਤੇ ਪੰਚਾਇਤਾਂ ਚੁਣੀਆਂ ਜਾ ਰਹੀਆਂ ਨੇ। ਸਾਰਿਆਂ ਨੇ ਹੁਣ ਆਪਣੀ ਪੂਰੀ ਤਾਕਤ ਪੰਚਾਇਤੀ ਚੋਣਾਂ ਦੇ ਵਿੱਚ ਲਗਾ ਦਿੱਤੀ ਹੈ।
ਅਜੇ ਤੱਕ ਜਿਹੜਾ ਵਿਰੋਧੀ ਇਲਜ਼ਾਮ ਲਾ ਰਹੇ ਨੇ ਨਾ ਕਿ ਸਾਨੂੰ ਵੋਟਰ ਸੂਚੀਆਂ ਨਹੀਂ ਮਿਲੀਆਂ।
ਪੰਜਾਬ ਮੰਤਰੀ ਮੰਡਲ ਦੇ ਵਿੱਚ ਵੱਡਾ ਫੇਰਬਦਲ ਕੀਤਾ ਗਿਆ ਹੈ ਜੀ। ਨਵੇਂ ਮੰਤਰੀਆਂ ਦੀ ਐਂਟਰੀ ਹੋਈ ਹੈ, 5 ਨਵੇਂ ਮੰਤਰੀ ਆ ਗਏ, 4 ਨੇ ਅਸਤੀਫੇ ਦੇ ਦਿੱਤੇ, ਤਾਂ ਸਹੁੰ ਚੁੱਕ ਸਮਾਗਮ ਵੀ ਹੋ ਚੁੱਕਿਆ ਹੈ ਤੇ ਉਹਨਾਂ ਨੇ ਆਪਣੇ ਅਹੁਦੇ ਵੀ ਸੰਭਾਲ ਲਏ।
ਦੇਖੋ ਧਰਮਿੰਦਰ, ਇਹ ਜਿਹੜੇ ਚਾਰ ਮੰਤਰੀ ਗਏ, ਇੱਕ ਸੀਟ ਹੈ ਜਿਹੜੀ ਮੀਤ ਹੇਅਰ ਸਾਹਿਬ ਵਾਲੀ ਖਾਲੀ ਸੀ, ਕਿਉਂਕਿ ਉਹ ਮੈਂਬਰ ਪਾਰਲੀਮੈਂਟ ਬਣ ਗਏ। ਉਹਨਾਂ ਚਾਰਾਂ ਤੋਂ ਬਾਅਦ ਹਟਾਏ ਕੌਣ ਗਏ? ਬ੍ਰਹਮ ਸ਼ੰਕਰ ਜਿੰਪਾ, ਚੇਤਨ ਸਿੰਘ ਜੌੜੇ ਮਾਜਰਾ, ਇਹਨਾਂ ਨੂੰ ਹਟਾਇਆ ਗਿਆ।
ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ ਜੀ ਤੇ ਹੁਣ ਫਸਲ ਵੀ ਮੰਡੀਆਂ ਦੇ ਵਿੱਚ ਪਹੁੰਚਣੀ ਸ਼ੁਰੂ ਹੋ ਗਈ ਹੈ। ਖਾਸ ਕਰ ਬਾਸਮਤੀ ਝੋਨੇ ਦੀ ਸਰਕਾਰੀ ਖਰੀਦ 1 ਅਕਤੂਬਰ ਤੋਂ ਸ਼ੁਰੂ ਹੋਣੀ ਹੈ ਤੇ ਉਸ ਤੋਂ ਪਹਿਲਾਂ ਪਰਾਲੀ ਸਾੜਨ ਦੇ ਮਾਮਲੇ ਵੀ ਆਉਣੇ ਸ਼ੁਰੂ ਹੋ ਗਏ ਨੇ। ਸਾਬਕਾ ਮੁੱਖ ਮੰਤਰੀ ਨੇ ਹਰਿਆਣੇ ਦੇ Manohar Lal Khattar, ਉਹਨਾਂ ਨੇ ਵੀ ਕਿਸਾਨਾਂ ਬਾਰੇ ਇੱਕ ਵਾਰ ਫਿਰ ਟਿੱਪਣੀ ਕੀਤੀ ਹੈ ਕਿ ਕਿਸਾਨ ਜਿਹੜੇ ਬਾਰਡਰਾਂ ਤੇ ਬੈਠੇ ਸੰਘਰਸ਼ ਕਰ ਰਹੇ ਨੇ ਉਹ ਕਿਸਾਨ ਅਸਲੀ ਨਹੀਂ ਹੈਗੇ, ਕੁਝ ਹੋਰ ਲੋਕ ਨੇ ਜਿਹੜੇ ਕਿਸਾਨਾਂ ਦਾ ਮਖੌਟਾ ਲਗਾ ਕੇ ਬੈਠੇ ਨੇ ਜੀ।
ਦੇਖੋ, ਜਿਹੜਾ ਕੁਝ ਇਹ ਕੰਗਣਾ ਬੋਲ ਦਿੰਦੀ ਹੈ, ਉਹਦੀ ਕਸਰ ਪੂਰੀ ਕਰ ਦਿੰਦੇ ਨੇ ਇਹ ਖੱਟੜ ਸਾਹਿਬ। ਐਦੂ ਗਾਹਾਂ ਗੱਲ ਆ ਗਈ, ਹੁਣ ਵਿਜ ਸਾਹਿਬ ਬੋਲ ਗਏ ਕੱਲ। ਉਹ ਕਹਿੰਦੇ ਵੀ ਅਸਲ ਦੇ ਵਿੱਚ ਨਾ ਇਹ ਵਰਕਰ ਨੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਇੱਥੇ ਬਾਰਡਰਾਂ ਤੇ ਬੈਠੇ ਨੇ।
ਸਤਿ ਸ੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ Khabar Tod ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਝਾਤ ਪਾਉਣੇ ਆ ਤੇ ਤੁਸੀਂ ਵੀ ਇਸ ਪ੍ਰੋਗਰਾਮ ਨੂੰ ਦੇਖਦੇ ਹੋ। ਹਫ਼ਤੇ ਦੇ ਦੌਰਾਨ ਕੀ ਕੁਝ ਵਾਪਰ ਗਿਆ ਉਹ ਅੱਜ ਦੱਸਾਂਗੇ ਤੇ ਸਾਰੀਆਂ ਖਬਰਾਂ ਦੇ ਉੱਤੇ ਮੁੱਦਿਆਂ ਦੇ ਉੱਤੇ ਆਪਣਾ ਪ੍ਰਤੀਕਰਮ ਦੇਣਗੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸੋ ਸਵਾਗਤ ਹੈ ਜੀ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਧਰਮਿੰਦਰ ਸੰਧੂ ਜੀ।
ਢਿੱਲੋਂ ਸਾਹਿਬ, ਹਰਿਆਣੇ ਦੇ ਵਿੱਚ ਚੋਣਾਂ ਨੇ ਵਿਧਾਨ ਸਭਾ ਦੀਆਂ ਵੱਡੀਆਂ ਧਿਰਾਂ, ਵੱਡੇ ਲੀਡਰ ਚੋਣ ਪ੍ਰਚਾਰ ਦੇ ਵਿੱਚ ਜੁਟੇ ਹੋਏ ਨੇ।
ਜੀ,
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਲੈ ਕੇ ਗ੍ਰਹਿ ਮੰਤਰੀ ਅਮਿਤ ਸ਼ਾਹ, ਉਧਰ ਕਾਂਗਰਸ ਵਾਲੇ ਕੌਮੀ ਪ੍ਰਧਾਨ ਮੱਲਿਕਾਰਜਨ ਖੜਗੇ, ਰਾਹੁਲ ਗਾਂਧੀ, ਸਾਰੇ ਆਪਣੀਆਂ ਹਾਜ਼ਰੀਆਂ ਲਗਵਾਉਂਦੇ ਹੋਏ ਨਜ਼ਰ ਆ ਰਹੇ ਨੇ। ਵੋਟਰਾਂ ਤੋਂ ਵੋਟਾਂ ਮੰਗੀਆਂ ਜਾ ਰਹੀਆਂ ਨੇ।
ਦੇਖੋ, ਹਰਿਆਣੇ ਦੇ ਵਿੱਚ ਜਿਹੜੀਆਂ ਚੋਣਾਂ ਨੇ, ਉਹ ਜਿਹੜੀਆਂ ਨੇ 5 ਅਕਤੂਬਰ ਨੂੰ ਪੈਣੀਆਂ ਨੇ, 8 ਅਕਤੂਬਰ ਨੂੰ ਉੱਥੇ ਨਤੀਜੇ ਆਉਣਗੇ। ਇਸ ਵੇਲੇ ਹਾਲਾਂਕਿ ਪ੍ਰਮੁੱਖ ਤੌਰ ਦੇ ਉੱਤੇ ਉੱਥੇ ਦੋ ਪਾਰਟੀਆਂ ਦੀ ਲੜਾਈ ਹੈ, ਹੁਕਮਰਾਨ ਧਿਰ ਭਾਰਤੀ ਜਨਤਾ ਪਾਰਟੀ ਤੇ ਵਿਰੋਧੀ ਧਿਰ ਕਾਂਗਰਸ ਪਾਰਟੀ। ਪਰ ਇਹ ਤੋਂ ਇਲਾਵਾ ਉਧਰ ਅਨੈਲੋ ਦਾ, ਇੰਡੀਅਨ ਨੈਸ਼ਨਲ ਲੋਕ ਦਲ ਦਾ ਬਹੁਜਨ ਸਮਾਜ ਪਾਰਟੀ ਨਾਲ ਵੀ ਸਮਝੌਤਾ ਹੈ। ਇਸੇ ਕਰਕੇ ਉਹਨਾਂ ਦੀ ਸੁਪਰੀਮੋ ਬੀਬੀ ਮਾਇਆਵਤੀ ਵੀ ਆਪਣੀ ਹਾਜ਼ਰੀ ਲਵਾ ਗਈ ਹੈ। ਕਾਂਗਰਸ ਪਾਰਟੀ ਉਹ 99 ਸੀਟਾਂ ਤੇ ਲੜ ਰਹੀ ਹੈ, ਇੱਕ ਸੀਟ ਉਹਨਾਂ ਨੇ ਖੱਬੀ ਧਿਰ ਨੂੰ ਛੱਡੀ ਹੈ। ਇਸੇ ਤਰ੍ਹਾਂ ਜੇਜੇਪੀ ਵੀ ਹੈ, ਉੱਥੇ ਆਜ਼ਾਦ ਤੌਰ ਤੇ ਵੀ ਬੰਦੇ ਖੜੇ ਹੈ ਤੇ ਪਾਰਟੀਆਂ ਦੇ ਵਿੱਚ ਇੱਕ ਦੂਜੇ ਦੇ ਐਨ ਟਿਕਾ ਕੇ ਸਿੰਗ ਪਲੋਸੇ ਜਾ ਰਹੇ ਨੇ। ਤੁਸੀਂ ਆਪ ਦੇਖਿਆ ਹੋਊਗਾ, ਸਾਰੇ ਵੱਡੇ ਆਗੂ, ਪ੍ਰਧਾਨ ਮੰਤਰੀ ਸਾਹਿਬ ਕਈ ਰੈਲੀਆਂ ਕਰ ਗਏ, ਗ੍ਰਹਿ ਮੰਤਰੀ ਸਾਹਿਬ ਕਈ ਰੈਲੀਆਂ ਕਰ ਗਏ, ਜਿਵੇਂ ਮੈਂ ਦੱਸਿਆ ਕਿ ਬੀਬੀ ਮਾਇਆਵਤੀ ਵੀ ਗੇੜਾ ਮਾਰ ਗਏ। ਕਾਂਗਰਸ ਪਾਰਟੀ ਵੱਲੋਂ ਉਹਨਾਂ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ, ਇਸ ਤੋਂ ਇਲਾਵਾ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਤੇ ਵੱਖ-ਵੱਖ ਰਾਜਾਂ ਦੇ ਪ੍ਰਮੁੱਖ ਆਗੂ, ਖਾਸ ਕਰ ਪੰਜਾਬ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਇਸੇ ਤਰ੍ਹਾਂ ਅਸ਼ੋਕ ਗਹਿਲੋਤ ਜਿਹੜੇ ਰਾਜਸਥਾਨ ਦੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਸਮੇਤ ਬਹੁਤ ਸਾਰੇ ਵੱਡੇ ਆਗੂਆਂ ਨੇ ਇੱਥੇ ਹਾਜ਼ਰੀ ਭਰੀ ਹੈ। ਚੋਣ ਜਲਸਿਆਂ ਨੂੰ ਸੰਬੋਧਨ ਕਰ ਰਹੇ ਨੇ। ਆਪੋ ਆਪਣੀਆਂ ਪਾਰਟੀਆਂ ਦੇ ਚੋਣ ਮਨੋਰਥ ਪੱਤਰ ਵੀ ਜਾਰੀ ਕਰ ਚੁੱਕੇ ਨੇ। ਕਾਂਗਰਸ ਪਾਰਟੀ ਨੇ ਤਾਂ ਜੇ ਕੱਲ ਚੋਣ ਮਨੋਰਥ ਪੱਤਰ ਭਾਗ ਦੂਜਾ ਜਾਰੀ ਕੀਤਾ ਹੈ। ਇਹ ਸਾਰੇ ਦਾ ਸਾਰਾ ਲਗਾਤਾਰਤਾ ਦੇ ਵਿੱਚ ਚੱਲ ਰਿਹਾ ਹੈ। ਆਪਣੀ ਪਾਰਟੀ ਦੀਆਂ ਪ੍ਰਾਪਤੀਆਂ ਤੇ ਦੂਜਿਆਂ ਦੇ ਗਿੱਟੇ ਵੱਡੇ ਉਸ ਨਾਲ ਛਾਂਗੇ ਜਾ ਰਹੇ ਨੇ।
ਜੀ ਢਿੱਲੋਂ ਸਾਹਿਬ, ਮੁੱਖ ਮੰਤਰੀ ਦੇ ਅਹੁਦੇ ਲਈ ਰੇਸ ਲੱਗ ਰਹੀ ਆ ਹਰਿਆਣੇ ਦੇ ਵਿੱਚ। ਹਰ ਕੋਈ ਵੱਡਾ ਦਾਅਵੇਦਾਰ ਹੈ ਕਿ ਮੈਂ ਵੀ ਮੁੱਖ ਮੰਤਰੀ ਬਣਨਾ ਚਾਹਣਾ, ਮੈਂ ਵੀ ਮੁੱਖ ਮੰਤਰੀ ਬਣਨਾ ਚਾਹਣਾ, ਖਾਸ ਕਰ ਕਾਂਗਰਸ ਦੇ ਸੰਦਰਭ ਦੇ ਵਿੱਚ। ਪਰ ਕਹਿੰਦੇ ਫੈਸਲਾ ਹਾਈ ਕਮਾਨ ਨੇ ਕਰਨਾ ਹੈ, ਪਹਿਲਾਂ ਜਿੱਤ ਹਾਸਲ ਕਰ ਲਓ।
ਇਹ ਗੱਲ ਬਿਲਕੁਲ ਦਰੁਸਤ ਹੈ। ਹਰਿਆਣੇ ਦੇ ਵਿੱਚ ਪ੍ਰਮੁੱਖ ਤੌਰ ਤੇ ਤਾਂ ਦੋ ਹੀ ਨੇ,
ਹੂੰ
ਇੱਕ ਭੁਪਿੰਦਰ ਸਿੰਘ ਹੁੱਡਾ ਜਿਨ੍ਹਾਂ ਦਾ ਹੋਲਡ ਬਹੁਤ ਜ਼ਿਆਦਾ ਹੈ, ਉਹਨਾਂ ਦੇ ਮੁਕਾਬਲੇ ਬੀਬੀ ਕੁਮਾਰੀ ਸ਼ੈਲਜਾ। ਐ ਤਾਂ ਦੌੜ ਦੇ ਵਿੱਚ ਤਾਂ ਰਣਦੀਪ ਸਿੰਘ ਸੁਰਜੇਵਾਲਾ ਵੀ ਨੇ,
ਹੂੰ
ਉਹਨਾਂ ਦੇ ਪਿਤਾ ਜੀ ਸ਼੍ਰੀ ਸ਼ਮਸ਼ੇਰ ਸਿੰਘ ਸੁਰਜੇਵਾਲਾ ਬਹੁਤ ਵੱਡੇ ਆਗੂ ਸਨ।
ਤੇ ਉਹਨਾਂ ਦਾ ਉਸ ਤਰੀਕੇ ਦੇ ਨਾਲ ਹੈ। ਪਰ ਜਦੋਂ ਇਹ ਚੱਲਿਆ, ਹਾਈ ਕਮਾਨ ਨੇ ਫੈਸਲਾ ਕਰਤਾ ਕਿ ਪਹਿਲਾਂ ਜਿੱਤੋ, 46 ਸੀਟਾਂ ਲਿਆਓ, ਉਦੋਂ ਬਾਅਦ ਹਾਈ ਕਮਾਂਡ ਫੈਸਲਾ ਕਰੇਗੀ ਹਰਿਆਣੇ ਦੇ ਵਿੱਚ ਜੇ ਕਾਂਗਰਸ ਪਾਰਟੀ ਜਿੱਤਦੀ ਹੈ ਤਾਂ ਮੁੱਖ ਮੰਤਰੀ ਦਾ ਤਾਜ ਕਿਹਦੇ ਸਿਰ ਤੇ ਕਲੰਗੀ ਲੱਗਦੀ ਹੈ। ਉਹ ਕਹਿੰਦੇ ਬਾਅਦ ਚ ਕਰ ਲਾਂਗੇ। ਪ੍ਰਧਾਨ ਮੰਤਰੀ ਸਾਹਿਬ ਤਾਂ ਸਰੇਆਮ ਕਹਿ ਗਏ, ਕਹਿੰਦੇ ਇਹਨਾਂ ਦੀ ਚੱਲਦੀ ਆ ਇਸ ਤਰ੍ਹਾਂ ਦੀ, ਸਾਡਾ ਨਹੀਂ, ਸਾਡਾ ਤਾਂ ਬਿਲਕੁਲ ਸਪਸ਼ਟ ਹੈ। ਅਸੀਂ ਪਹਿਲਾਂ ਕਹਿ ਕੇ ਤੁਰਦੇ ਹਾਂ ਕਿ ਨਾਇਬ ਸਿੰਘ ਸੈਣੀ ਸਾਹਿਬ ਹੀ ਸਾਡੇ ਹਰਿਆਣੇ ਦੇ ਅਗਲੇ ਮੁੱਖ ਮੰਤਰੀ ਦੇ ਉਮੀਦਵਾਰ ਹਨ।
ਹੂੰ
ਇਹ ਤਾਂ ਵੋਟਰ ਤੇ ਪੈਂਦਾ ਹੈ ਕਿ ਉਹ ਕਿਹਨੂੰ ਜਿਤਾਉਂਦਾ, ਕਿਹਤੇ ਤਾਜ ਰੱਖਦਾ। ਫਿਰ 8 ਤਰੀਕ ਨੂੰ 12 ਵਜੇ ਮਤਲਬ ਇਹ ਕੰਮ ਹੋ ਜਾਣਾ ਕਿ ਕੌਣ ਪਾਰਟੀ ਅੱਗੇ ਹੈ, ਕੌਣ ਪਾਰਟੀ ਉਪਜੇਤੂ ਹੈ ਤੇ ਕੌਣ ਉਦੋਂ ਥੱਲੇ ਹੈ। 8 ਤਰੀਕ ਨੂੰ ਇਹਦੇ ਨਤੀਜੇ ਆ ਜਾਣੇ ਨੇ।
ਜੀ। ਜੰਮੂ ਕਸ਼ਮੀਰ ਦੇ ਵਿੱਚ ਵੀ ਚੋਣਾਂ ਨੇ ਜੀ ਤੇ ਦੋ ਗੇੜ ਹੋ ਚੁੱਕੇ ਨੇ। ਦੂਜੇ ਗੇੜ ਦੇ ਤਹਿਤ ਵੀ ਕਾਫੀ VOTING ਹੋ ਗਈ ਹੈ, ਪਰ ਜਿੰਨੀ ਸੰਭਾਵਨਾ ਜਤਾਈ ਜਾ ਰਹੀ ਸੀ ਉਹ ਉਮੀਦਾਂ ਪੂਰੀਆਂ ਨਹੀਂ ਹੋਈਆਂ ਤੇ ਹੁਣ ਤੀਜੇ ਗੇੜ ਦੀ VOTING ਹੋਣੀ ਹੈ। ਉਸ ਤੋਂ ਬਾਅਦ ਵਿੱਚ ਨਤੀਜੇ 8 ਅਕਤੂਬਰ ਨੂੰ ਦੋਵਾਂ ਸੂਬਿਆਂ ਦੇ ਇਕੱਠੇ ਹੀ ਆਉਣੇ ਨੇ।
ਤਿੰਨ ਗੇੜ ਸੀ ਜੀ ਉੱਥੇ। ਪਹਿਲਾ ਗੇੜ ਦੇ ਵਿੱਚ 59% ਵੋਟ ਪਈ, ਦੂਜੇ ਗੇੜ ਦੇ ਵਿੱਚ 56% ਵੋਟ ਪਈ।
ਹੂੰ
ਹੁਣ ਤੀਜੇ ਗੇੜ ਦੇ ਵਿੱਚ ਦੇਖਾਂਗੇ ਕਿ ਪਹਿਲੇ ਜਿੰਨਾ ਉਤਸ਼ਾਹ ਹੁੰਦਾ ਹੈ ਜਾਂ ਉਸ ਤੋਂ ਵੀ ਜ਼ਿਆਦਾ ਹੈ ਤੇ ਜਾਂ ਫਿਰ ਦੂਜੇ ਤੇ ਖੜ ਜਾਂਦੀ ਹੈ ਜਾਂ ਉਦੋਂ ਥੱਲੇ। ਇਹ ਗੱਲ ਤਾਂ ਸੋਚਣ ਵਾਲੀ ਹੈਗੀ ਹੋਈ ਹੈ, ਕੋਈ ਸ਼ੱਕ ਨਹੀਂ।
ਹੂੰ
ਸੋ ਆਪਾਂ ਕਹਿ ਸਕਦੇ ਹਾਂ ਇਹ ਜਿਹੜਾ ਮਾਮਲਾ ਹੈਗਾ ਇਹ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੈ। ਮੈਨੂੰ ਲੱਗਦਾ ਕਿ ਜੇ ਇਹਨੂੰ ਦੇਖਿਆ ਜਾਵੇ ਤਾਂ ਇਹ ਜਿਹੜੀ ਚੀਜ਼ ਹੈ ਉੱਥੇ 10 ਸਾਲ ਬਾਅਦ ਵੋਟ ਪੈਣ ਲੱਗੀ ਹੈ ਔਰ ਲੋਕਤੰਤਰ ਦੇ ਵਿੱਚ ਚੋਣ ਕਮਿਸ਼ਨ ਨੇ ਵੀ ਕਿਹਾ, ਭਾਰਤ ਦੇ ਨੇ ਸ਼੍ਰੀ ਰਾਜੀਵ ਕੁਮਾਰ ਨੇ, ਕਿ ਜੰਮੂ ਕਸ਼ਮੀਰ ਦੇ ਵਿੱਚ ਜੇ 59% 56% ਵੋਟ ਪਈ ਹੈ, ਜੇ ਦੋਨਾਂ ਨੂੰ ਆਪਾਂ ਰਲਾ ਦਈਏ ਔਸਤਨ 57.5% ਬਣ ਗਈ। ਇਹ ਇੱਕ ਚੰਗਾ ਸ਼ਗਨ ਹੈ ਕਿ ਲੋਕ ਲੋਕਤੰਤਰ ਪ੍ਰਣਾਲੀ ਦੇ ਵਿੱਚ ਵਿਸ਼ਵਾਸ ਪ੍ਰਗਟ ਕਰ ਰਹੇ ਨੇ ਜੀ।
ਜੀ। Kangana Ranaut ਢਿੱਲੋਂ ਸਾਹਿਬ ਕਾਫੀ ਚਰਚਾ ਦੇ ਵਿੱਚ ਰਹੀ ਹੈ ਤੇ Kangana ਰਣੌਤ ਦਾ ਪਿੱਛੇ ਜੇ ਇੱਕ ਬਿਆਨ ਆ ਗਿਆ ਕਿ ਉਹ ਆਪਣੇ ਜਿਹੜੇ ਸ਼ਬਦ ਨੇ ਉਹ ਵਾਪਸ ਲੈਂਦੀ ਹੈ, ਜੋ ਵੀ ਉਹਨੇ ਕਿਸਾਨਾਂ ਬਾਰੇ ਜਾਂ ਹੋਰਨਾਂ ਬਾਰੇ ਟਿੱਪਣੀਆਂ ਕੀਤੀਆਂ ਸੀਗੀਆਂ, ਖੇਤੀ ਕਾਨੂੰਨਾਂ ਨੂੰ ਲੈ ਕੇ ਬੋਲੀ ਸੀ, ਤੇ ਕਹਿੰਦੀ ਮੈਂ ਇਹ ਹੁਣ ਰਿਅਲਾਈਜ਼ ਕੀਤਾ ਕਿ ਮੈਂ ਇੱਕ ਬਾਲੀਵੁੱਡ ਅਦਾਕਾਰਾ ਦੇ ਨਾਲ ਨਾਲ ਕਾਰਜਕਰਤਾ ਵਰਕਰ ਵੀ ਹਾਂ ਬੀਜੇਪੀ ਦੇ, ਤੇ ਜਿਹੜੇ ਬਿਆਨ ਕੋਈ ਵੀ ਮੈਂ ਦੇਨੀ ਆ ਉਹ ਬਿਆਨ ਮੇਰੇ ਨਿੱਜੀ ਨਹੀਂ ਹੋ ਸਕਦੇ, ਪਾਰਟੀ ਦੇ ਉੱਤੇ ਉਹਦਾ ਪ੍ਰਭਾਵ ਜ਼ਰੂਰ ਪਵੇਗਾ।
ਇਹਦਾ ਅਸਰ ਤਾਂ ਉਹਨਾਂ ਤੇ ਪੈਂਦਾ ਜਗਤ ਪ੍ਰਕਾਸ਼ ਨੱਡਾ ਤੇ, ਜਿਹੜੇ ਕਹਿੰਦੇ ਆ ਕਿ ਉਹਦੇ ਨਿੱਜੀ ਬਿਆਨ ਨੇ।
ਹੂੰ
ਇਹਨੇ ਕਈ ਵਾਰ, ਅੱਜ ਨਹੀਂ, ਜਦੋਂ ਤੋਂ ਕਿਸਾਨੀ ਅੰਦੋਲਨ ਚੱਲਿਆ ਇਹਨੇ ਉਦੋਂ ਵੀ ਇਸ ਤਰ੍ਹਾਂ ਦੇ ਪੁੱਠੇ ਸਿੱਧੇ ਬਿਆਨ ਦਿੱਤੇ।
ਹੂੰ
ਮਾਤਾ ਮਹਿੰਦਰ ਕੌਰ ਬਾਰੇ ਬੋਲੀ, ਇਹ ਤਾਂ 100-100 ਰੁਪਏ ਦਿਹਾੜੀ ਤੇ ਨੇ। ਜਦੋਂ ਉਹ ਉਹਨਾਂ ਨੇ ਕਿਹਾ ਕਿ ਤੈਨੂੰ 100 ਦੀ ਬਜਾਏ 500 ਦਿਹਾੜੀ ਦੇਵਾਂਗੇ, ਜੋ ਕੰਮ ਅਸੀਂ ਕਰਦੀਆਂ ਉਹ ਕਰਕੇ ਦਿਖਾ।
ਹੂੰ
ਵਾਰ-ਵਾਰ ਬਿਆਨ, ਕਦੇ ਕਿਸਾਨਾਂ ਬਾਰੇ, ਕਦੇ ਸਿੱਖਾਂ ਬਾਰੇ, ਕਦੇ ਕੁਛ। ਫੇਰ ਆ ਚੱਲ ਪਈ ਫਿਲਮ ਬਣਾਉਣ ਵਾਸਤੇ ਕਿ ਮੈਂ ਹੀ ਸਾਰਾ ਕੁਝ ਜਾਣਦੀ ਹਾਂ, ਹਾਲਾਂਕਿ ਸਿੱਖ ਇਤਿਹਾਸ ਦਾ ਇਹਨੂੰ ਕੱਖ ਨਹੀਂ ਪਤਾ। ਮੁੜ ਕੇ ਸੈਂਸਰ ਬੋਰਡ ਨੇ ਇਹਦੀ ਫਿਲਮ ਤੇ 80 ਦੇ ਕਰੀਬ ਕੱਟ ਲਾਤੇ ਕਿ ਆਹ ਚੀਜ਼ ਦਿਖਾਈ ਨਹੀਂ ਜਾ ਸਕਦੀ, ਇਹਦੇ ਨਾਲ ਤਣਾਅ ਪੈਦਾ ਹੋ ਸਕਦਾ ਹੈ। ਹੁਣ ਕਹਿਤਾ ਕਿ ਮੈਂ ਮਾਫੀ, ਕਿਉਂਕਿ ਭਾਰਤੀ ਜਨਤਾ ਪਾਰਟੀ ਨੂੰ ਲੱਗਿਆ ਕਿ ਹਰਿਆਣੇ ਵਿੱਚ ਵੀ ਕਿਸਾਨੀ ਬਹੁਤ ਜ਼ੋਰ ਹੈ ਤੇ ਕਿਸਾਨੀ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰ ਰਹੀ ਹੈ, ਇਸ ਕਰਕੇ ਇਹਨੂੰ ਲੱਗਿਆ ਤੇ ਉਹਨਾਂ ਨੇ ਕਿਹਾ ਕਿ ਬੀਬੀ ਜੀ ਆਪਣਾ ਬਿਆਨ ਵਾਪਸ ਲੈ ਲਓ, ਤੁਸੀਂ ਭਾਰਤੀ ਜਨਤਾ ਪਾਰਟੀ ਨੂੰ ਹਰਿਆਣੇ ਦੇ ਵਿੱਚ ਕਿਤੇ ਮਾਂਜਾ ਨਾ ਲਵਾ ਦਿਓ।
ਹੂੰ
ਸੋ ਫਿਰ ਇਹਨੇ ਆਪਦਾ ਬਿਆਨ ਵਾਪਸ ਲਿਆਏਗਾ। ਮੈਂ ਇੱਕੋ ਹੀ ਬੇਨਤੀ ਕਰਦਾ, ਕੋਈ ਵੀ ਹੋਵੇ ਵਿਵਾਦਤ ਬਿਆਨਾਂ ਤੋਂ ਬਚਣਾ ਚਾਹੀਦਾ, ਜਿਹਦੇ ਨਾਲ ਆਪਸ ਵਿੱਚ ਦੀ ਤਣਾਅ ਪੈਦਾ ਹੁੰਦਾ ਹੋਵੇ।
ਹੂੰ ਜੀ ਅਟਲ ਸਾਹਿਬ, ਪੰਚਾਇਤੀ ਚੋਣਾਂ ਦਾ ਸਿਲਸਿਲਾ ਪੰਜਾਬ ਦੇ ਵਿੱਚ ਸ਼ੁਰੂ ਹੋ ਗਿਆ ਹੈ, ਨਾਮਜ਼ਦਗੀਆਂ ਵਗੈਰਾ ਭਰੀਆਂ ਜਾ ਰਹੀਆਂ ਨੇ, ਚੋਣ ਪ੍ਰਚਾਰ ਜ਼ੋਰਾਂ ਤੇ ਹੈ, ਸਰਬਸੰਮਤੀ ਦੇ ਨਾਲ ਵੀ ਕਈ ਥਾਵਾਂ ਦੇ ਉੱਤੇ ਪੰਚਾਇਤਾਂ ਚੁਣੀਆਂ ਜਾ ਰਹੀਆਂ ਨੇ। ਸਾਰਿਆਂ ਨੇ ਹੁਣ ਆਪਣੀ ਪੂਰੀ ਤਾਕਤ ਪੰਚਾਇਤੀ ਚੋਣਾਂ ਦੇ ਵਿੱਚ ਲਗਾ ਦਿੱਤੀ ਹੈ।
ਅਜੇ ਤੱਕ ਜਿਹੜਾ ਵਿਰੋਧੀ ਇਲਜ਼ਾਮ ਲਾ ਰਹੇ ਨੇ ਨਾ
ਹੂੰ
ਕਿ ਸਾਨੂੰ ਵੋਟਰ ਸੂਚੀਆਂ ਨਹੀਂ ਮਿਲੀਆਂ
ਹੂੰ
ਔਰ ਜਿਹੜੇ ਟੈਕਸ ਟੁਕਸ ਹੁੰਦਾ, ਇੱਕ ਚੁੱਲ੍ਹਾ ਟੈਕਸ ਹੁੰਦਾ ਉਹ ਹੁੰਦਾ ਤਾਂ ਥੋੜ੍ਹਾ ਹੈ, ਚੋਣਾਂ ਵੇਲੇ ਜਾਗ ਪੈਂਦਾ ਇਹ ਕੰਮ, ਉਹ ਰੂਟੀਨ ਦੇ ਵਿੱਚ ਨਹੀਂ ਕਦੇ ਕੋਈ ਦੇਖਦਾ।
ਹੂੰ
ਉਹ ਤਮਾਮ ਚੀਜ਼ਾਂ ਜਿਹੜੀਆਂ ਨੇ ਇੱਥੇ ਨਜ਼ਰ ਆਉਂਦੀਆਂ ਨੇ। ਸੋ ਆਪਾਂ ਕਹਿ ਸਕਦੇ ਹਾਂ ਜੇ ਇਹ ਸਾਰਾ ਕੁਝ ਪਾਰਦਰਸ਼ੀ ਹੋਵੇ, ਕੋਈ ਰੌਲਾ ਨਾ ਪਾਵੇ।
ਹੂੰ
ਦਿਲਚਸਪ ਗੱਲ ਇਹ ਕਿ ਦੱਸਾਂ ਤੁਹਾਨੂੰ ਮੈਂ, ਪਰਸੋਂ ਸ਼ੁਰੂ ਹੋਈਆਂ ਨਾ ਨਾਮਜ਼ਦਗੀਆਂ, ਪਹਿਲੇ ਦਿਨ ਕੋਈ ਵੀ ਨਹੀਂ ਆਈ ਸਾਰੇ ਪੰਜਾਬ 'ਚ।
ਜੀ ਹੂੰ
ਕਈ ਥਾਵਾਂ ਦੇ ਉੱਤੇ ਸਰਬਸੰਮਤੀਆਂ ਹੋ ਰਹੀਆਂ ਨੇ, ਜਿਹੜੀਆਂ ਕਿ ਚੰਗੀ ਗੱਲ ਹੈ, ਕਿਉਂਕਿ ਸਰਕਾਰ ਨੇ ਵੀ ਉਹਨਾਂ ਨੂੰ 5 ਲੱਖ ਰੁਪਈਆ ਦੇਣਾ ਹੈ ਜਿਹੜੇ ਸਰਬਸੰਮਤੀ ਨਾਲ ਆਉਣਗੇ। ਕਈ ਮੰਤਰੀਆਂ ਨੇ ਵੀ ਐਲਾਨ ਕਰਤਾ। ਉਸ ਤੋਂ ਇਲਾਵਾ ਅਖਤਿਆਰੀ ਕੋਟੇ ਚੋਂ ਮੈਂ ਆਪਣੇ ਇਲਾਕੇ ਦੇ ਪੰਜਾਂ ਸਰਪੰਚਾਂ ਨੂੰ, ਪਿੰਡਾਂ ਨੂੰ 5-5 ਲੱਖ ਰੁਪਈਆ ਦੇਵਾਂਗਾ, ਇੱਕ ਚੰਗੀ ਗੱਲ ਹੈਗੀ। ਸੋ ਸਰਗਰਮੀਆਂ ਤੇਜ਼ ਨੇ, ਔਰ 15 ਅਕਤੂਬਰ ਨੂੰ ਪੰਜਾਬ ਦੇ ਵਿੱਚ ਪੰਚਾਇਤਾਂ ਦੀਆਂ ਚੋਣਾਂ ਹੋਣੀਆਂ ਨੇ। ਜਿਹੜੇ ਮੁੱਖ ਚੋਣ ਕਮਿਸ਼ਨ ਨੇ ਪੰਜਾਬ ਦੇ ਰਾਜ ਕਮਲ ਚੌਧਰੀ, ਉਹਨਾਂ ਨੇ ਐਲਾਨ ਕਰਤਾ ਸੀਗਾ, ਸਾਰੀ ਪ੍ਰਕਿਰਿਆ ਦੱਸੀ ਹੈ ਕਿ 40,000 ਦਾ ਖਰਚਾ ਸਰਪੰਚ ਵਾਸਤੇ, 30,000 ਦਾ ਪੰਚ ਵਾਸਤੇ।
ਹੂੰ ਹੂੰ
ਚਲੋ ਪਤਾ ਨਹੀਂ ਉਹ ਕਿਹੜੇ ਪੈਮਾਨੇ ਨਾਲ ਕਰਦੇ ਆ। ਇਹ ਜਿਹੜਾ ਖਰਚਾ ਮੈਨੂੰ ਲੱਗਦਾ 30 ਸਾਲ ਪੁਰਾਣਾ ਯਾਦ ਹੋਊਗਾ ਉਹਨਾਂ ਨੂੰ। ਇੱਥੇ ਤਾਂ 40-40 ਹਜ਼ਾਰ ਇੱਕ ਦਿਨ ਦਾ ਖਰਚਾ ਹੈ। ਆਪਾਂ ਉਹ 'ਚ ਨਾ ਜਾਈਏ। ਜਿਹੜਾ ਸਰਪੰਚ ਹੈ ਉਹਦੇ ਵਾਸਤੇ ਗੁਲਾਬੀ ਰੰਗ ਦੀ ਪਰਚੀ ਹੋਏਗੀ ਤੇ ਪੰਚ ਵਾਸਤੇ ਚਿੱਟੇ ਰੰਗ ਦੀ। ਇੱਕੋ ਦਿਨ ਵੋਟਾਂ ਪੈਣੀਆਂ ਨੇ, ਜਦੋਂ ਵੋਟਾਂ ਮੁਕੰਮਲ ਹੋ ਗਈਆਂ ਉੱਥੇ ਹੀ ਗਿਣਤੀ ਹੋ ਜਾਣੀ ਹੈ। ਭਾਵ ਜੇ 5 ਵਜੇ ਨੂੰ ਗਿਣਤੀ ਸ਼ੁਰੂ ਕੀਤੀ ਤਾਂ 7 ਵਜੇ ਤੱਕ ਉਹਨਾਂ ਨੇ ਉਹ ਕੰਮ ਕਰ ਦੇਣਾ। ਸੋ ਇਹ ਪੰਚਾਇਤਾਂ ਦੀਆਂ ਚੋਣਾਂ, ਸਾਰੇ ਚੋਣ ਅਫਸਰ ਇਹਨੂੰ ਲੱਗੇ ਹੋਏ ਨੇ, ਡਿਊਟੀਆਂ ਲੱਗ ਗਈਆਂ ਨੇ। ਪਰ ਅਜੇ ਤੱਕਰ ਬਹੁਤ ਸਾਰੇ ਥਾਵਾਂ ਤੇ ਇਹ ਦੋਸ਼ ਲੱਗ ਰਹੇ ਨੇ ਕਿ ਕਿਤੇ ਵਾਰਡਬੰਦੀ ਦਾ ਫਰਕ ਪੈ ਗਿਆ, ਕਿਤੇ ਰਾਖਵੇਂਕਰਨ ਦਾ ਫਰਕ ਹੈ, ਕਿਤੇ ਵੋਟਰ ਸੂਚੀਆਂ ਹੀ ਨਹੀਂ ਮਿਲ ਰਹੀਆਂ। ਪਤਾ ਨਹੀਂ ਕਿਤੇ ਇਹ ਨਾ ਹੋਵੇ ਬਾਅਦ ਦੇ ਵਿੱਚ ਲੋਕ ਅਦਾਲਤਾਂ 'ਚ ਚਲੇ ਜਾਣ।
ਹੂੰ
ਮੇਰਾ ਖਿਆਲ ਰਾਜ ਚੋਣ ਕਮਿਸ਼ਨ ਨੂੰ ਇਹਨੂੰ ਹੋਰ ਵੀ ਪਾਰਦਰਸ਼ਕ ਤਰੀਕੇ ਨਾਲ ਸਹੀ ਵੱਧਤਾ ਦੇ ਵਿੱਚ ਕਰਾਉਣਾ ਚਾਹੀਦਾ।
ਜੀ। ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਰਾਂ ਦਾ ਸ਼ਤਾਬਦੀ ਸਮਾਗਮ ਜਿਹੜਾ ਸੀਗਾ ਉਹ ਇੱਕ ਹੋਣਾ ਸੀ, ਪਰ ਦੋ ਮਨਾਏ ਗਏ ਵੱਖ-ਵੱਖ ਥਾਵਾਂ ਦੇ ਉੱਤੇ। ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਪਟਿਆਲਾ ਦੇ ਵਿੱਚ ਇੱਕ ਸਮਾਗਮ ਹੋਇਆ ਤੇ ਦੂਜਾ ਉਹਨਾਂ ਦੇ ਪਿੰਡ ਟੌਹੜਾ ਦੇ ਵਿੱਚ।
ਦੇਖੋ, ਇਹ ਜਿਹੜੇ ਦੋ ਸਮਾਗਮ ਹੋਏ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਸਮਾਗਮ ਕਰਾਇਆ ਗਿਆ ਉਹ ਪਟਿਆਲੇ ਦੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਵਿੱਚ ਕਰਾਇਆ ਗਿਆ। ਜਿਹੜਾ ਅਕਾਲੀ ਦਲ ਸੁਧਾਰ ਲਹਿਰ ਹੈ, ਉਹਨਾਂ ਨੇ ਸਮਾਗਮ ਜਥੇਦਾਰ ਸਾਹਿਬ ਦੇ ਪਿੰਡ ਟੌਹੜਾ ਵਿਖੇ ਕਰਾਇਆ। ਉੱਥੇ ਟੌਹੜੇ ਦੇ ਵਿੱਚ ਬਹੁਤ ਹੀ ਅਜੀਬ ਤਰੀਕੇ ਦੇ ਨਾਲ ਮਨਾਇਆ ਗਿਆ। ਲੋਕਾਂ ਨੇ ਦੀਵਾਲੀ ਵਾਂਗ ਰੋਸ਼ਨੀਆਂ ਕੀਤੀਆਂ ਘਰਾਂ 'ਚ ਔਰ ਹਰੇਕ ਬੰਦੇ ਨੇ ਕੋਈ ਨਾ ਕੋਈ ਜ਼ਿੰਮੇਵਾਰੀ ਨਿਭਾਈ ਆ, ਭਾਵੇਂ ਉਹ ਲੰਗਰ ਦੀ ਆ, ਪਾਣੀ ਦੀ ਹੈ ਜਾਂ ਕੋਈ ਹੋਰ। ਇਕੱਠ ਦੇ ਪੱਖੋਂ ਕਈ ਗੁਣਾ ਭਾਰੂ ਸੀ ਟੌਹੜਾ ਸਾਹਿਬ ਦੇ ਪਿੰਡ ਦੇ ਵਿੱਚ। ਗੁਰਦੁਆਰਾ ਦੂਖਨਿਵਾਰਨ ਸਾਹਿਬ ਬਾਰੇ ਪੱਤਰਕਾਰ ਤੋਂ ਪੁੱਛ ਲਿਆ ਕਿ ਕਿੰਨਾ ਕੁ ਇਕੱਠ ਸੀ। ਉਹ ਕਹਿੰਦੇ ਜੀ ਜਿੰਨਾ ਤੁਹਾਡਾ ਆਹ ਹਾਲ ਹੈ ਐਡਾ ਤਾਂ ਉਹ ਸਟੇਜ ਲਈ ਬੈਠੇ ਸੀ।
ਹੂੰ
ਇਕੱਠ ਦਾ ਅੰਦਾਜ਼ਾ ਤੁਸੀਂ ਆਪਣੇ ਆਪ ਲਾ ਲਓ। ਕੋਈ 25,000 ਕਹਿੰਦਾ, ਕੋਈ 30,000 ਕਹਿੰਦਾ, ਕੋਈ 35,000 ਕਹਿੰਦਾ। ਮੈਂ ਗਿਣਤੀ 'ਚ ਨਹੀਂ ਪੈਂਦਾ, ਪਰ ਇਕੱਠ ਪ੍ਰਭਾਵਸ਼ਾਲੀ ਟੌਹੜੇ ਵਾਲਾ ਮੰਨਿਆ ਜਾਂਦਾ ਸੀ। ਇੱਥੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਹਾ ਗਿਆ ਸੀ ਕਿ ਜੇ ਤੁਸੀਂ ਮਨਾਉਣਾ ਹੀ ਸੀ, ਪਹਿਲੀ ਗੱਲ ਤਾਂ ਸਾਂਝਾ ਕਰ ਲੈਂਦੇ ਪਹਿਲਾਂ ਤੋਂ ਹੀ।
ਤੁਸੀਂ ਉਹਨਾਂ ਨੇ ਪਹਿਲਾਂ ਰੱਖਿਆ ਸੀ, ਇਹਨਾਂ ਨੇ ਬਾਅਦ ਦੇ ਵਿੱਚ ਵਿੱਚ ਫਸੇ ਨੇ।
ਹੂੰ
ਤੇ ਫਿਰ ਜੇ ਕਰਨਾ ਹੀ ਸੀ ਤਾਂ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਕਰ ਲਿਆ ਜਾਂਦਾ, ਹੋ ਸਕਦਾ ਇਹ ਤੋਂ ਵੱਡਾ।
ਹੂੰ
ਜਿੰਨਾ ਕੁ ਇਕੱਠ ਹੋਇਆ ਉਹਦੇ ਵਿੱਚ ਅੱਧੇ ਸੰਗਤ ਤਾਂ ਗੁਰਦੁਆਰਾ ਸਾਹਿਬ ਰੋਜ਼ਾਨਾ ਹੀ ਰਹਿੰਦੀ ਹੈ। ਖਾਸ ਕਰ ਜੇ ਪੰਚਮੀ ਆ ਜੇ, ਇਹਦੇ ਤੋਂ ਕਈ ਗੁਣਾ ਬਿਨਾਂ ਸੱਦੇ ਸ਼ਰਧਾ ਕਾਰਨ ਲੋਕ ਇੱਥੇ ਮੱਥਾ ਟੇਕਣ ਵਾਸਤੇ ਆਉਂਦੇ ਹੈ। ਕਹਿ ਸਕਦੇ ਆ ਕਿ ਇਤਿਹਾਸਕ ਤੌਰ ਦੇ ਉੱਤੇ ਟੌਹੜਾ ਪਿੰਡ ਵਾਲਾ ਜਿਹੜਾ ਇਕੱਠ ਸੀ ਉਹ ਕਿਤੇ ਜ਼ਿਆਦਾ ਸੀ।
ਜੀ। ਪੰਜਾਬ ਮੰਤਰੀ ਮੰਡਲ ਦੇ ਵਿੱਚ ਵੱਡਾ ਫੇਰਬਦਲ ਕੀਤਾ ਗਿਆ ਜੀ। ਨਵੇਂ ਮੰਤਰੀਆਂ ਦੀ ਐਂਟਰੀ ਹੋਈ ਹੈ, 5 ਨਵੇਂ ਮੰਤਰੀ ਆ ਗਏ, 4 ਨੇ ਅਸਤੀਫੇ ਦੇ ਦਿੱਤੇ, ਤਾਂ ਸਹੁੰ ਚੁੱਕ ਸਮਾਗਮ ਵੀ ਹੋ ਚੁੱਕਿਆ ਹੈ ਤੇ ਉਹਨਾਂ ਨੇ ਆਪਣੇ ਅਹੁਦੇ ਵੀ ਸੰਭਾਲ ਲਏ ਨੇ।
ਦੇਖੋ ਧਰਮਿੰਦਰ, ਇਹ ਜਿਹੜੇ ਚਾਰ ਮੰਤਰੀ ਗਏ, ਇੱਕ ਸੀਟ ਹੈ ਜਿਹੜੀ ਮੀਤ ਹੇਅਰ ਸਾਹਿਬ ਵਾਲੀ ਖਾਲੀ ਸੀ, ਕਿਉਂਕਿ ਉਹ ਮੈਂਬਰ ਪਾਰਲੀਮੈਂਟ ਬਣ ਗਏ। ਉਹਨਾਂ ਚਾਰਾਂ ਤੋਂ ਬਾਅਦ ਹਟਾਏ ਕੌਣ ਗਏ? ਬ੍ਰਹਮ ਸ਼ੰਕਰ ਜਿੰਪਾ, ਚੇਤਨ ਸਿੰਘ ਜੌੜੇ ਮਾਜਰਾ, ਇਹਨਾਂ ਨੂੰ ਹਟਾਇਆ ਗਿਆ। ਇਸੇ ਤਰ੍ਹਾਂ ਦੋ ਹੋਰ ਮੰਤਰੀ ਨੇ, ਗਗਨ ਅਨਮੋਲ ਮਾਨ, ਉਹਨਾਂ ਨੂੰ ਵੀ ਹਟਾ ਦਿੱਤਾ ਗਿਆ ਤੇ ਪੰਜ ਨੂੰ ਸਹੁੰ ਚੁਕਾ ਦਿੱਤੀ ਗਈ ਹੈ। ਉਹਨਾਂ ਦੇ ਵਿੱਚ ਜਿਹੜੇ ਨਵੇਂ ਆਏ ਨੇ, ਇੱਕ ਤਾਂ ਮੁੰਡੀਆਂ ਸਾਹਿਬ, ਇੱਕ ਤਰਨਪ੍ਰੀਤ ਸੌਂਦ, ਬਰਿੰਦਰ ਗੋਇਲ, ਮਹਿੰਦਰ ਭਗਤ ਤੇ ਇੱਕ ਹੋਰ ਨੇ ਜਿਨ੍ਹਾਂ ਨੂੰ ਮੰਤਰੀ ਮੰਡਲ ਦੇ ਵਿੱਚ ਸਹੁੰ ਚੁਕਾ ਦਿੱਤੀ ਗਈ ਹੈ। ਉਹ ਮੰਤਰੀ ਬਣ ਚੁੱਕੇ ਨੇ, ਉਹਨਾਂ ਨੂੰ ਅਹੁਦੇ ਵੀ ਦੇਤੇ ਹੈ, ਉਹਨਾਂ ਨੇ ਸਾਂਭ ਲਿਆ। ਸਿਆਸੀ ਫੇਰਬਦਲ ਇੱਕਦਮ ਹੋਇਆ, ਇਹ ਕਾਫੀ ਦੂਰ ਤੱਕ ਜਾਂਦੀ ਹੈ ਕਿ ਅਸਲ ਦੇ ਵਿੱਚ ਪਤਾ ਲੱਗਿਆ ਕਿ ਇਹਨਾਂ ਦੇ ਸੁਪਰੀਮੋ ਸਾਹਿਬ ਤੇ ਉਹਨਾਂ ਦੀ ਟੀਮ ਨੇ ਇੱਥੋਂ ਦੇ ਪੁਰਾਣੇ ਮੰਤਰੀਆਂ ਦੀ ਕਾਰਗੁਜ਼ਾਰੀ ਨੂੰ ਚੈੱਕ ਕੀਤਾ।
ਹੂੰ
ਉਹ ਕਾਰਗੁਜ਼ਾਰੀ ਦੇ ਆਧਾਰ ਤੇ ਕਹਿੰਦੇ ਇਹ ਫੈਸਲਾ ਲਿਆ, ਅਜੇ ਹੋਰ ਵੀ ਲਏ ਜਾ ਸਕਦੇ ਆ। ਚਰਚਾ ਤਾਂ ਇੱਥੇ ਵੀ ਚੱਲੀ ਜਾਂਦੀ ਹੈ ਕਿ ਮੁੱਖ ਮੰਤਰੀ ਸਾਹਿਬ ਦੀ ਥਾਂ ਜਾਂ ਤਾਂ ਨਾਲ ਦੋ ਉਪ ਮੁੱਖ ਮੰਤਰੀ ਲਾਏ ਜਾਣਗੇ ਜਾਂ ਕੋਈ ਨਵਾਂ ਚਿਹਰਾ ਮੁੱਖ ਮੰਤਰੀ ਦੇ ਤੌਰ ਤੇ ਲਿਆਂਦਾ ਜਾਏਗਾ, ਕਿਉਂਕਿ ਚੌਥਾ ਜਿਹੜਾ ਸੀਗਾ ਉਹਨਾਂ ਚੋਂ ਹਟਾਇਆ ਗਿਆ, ਉਹ ਬਲਕਾਰ ਸਿੰਘ ਹੈ ਜਲੰਧਰ ਵਾਲਾ।
ਹੂੰ
ਸੋ ਆਪਾਂ ਇਹ ਕਹਿ ਸਕਦੇ ਹਾਂ ਮੰਤਰੀ ਮੰਡਲ ਦੇ ਵਿੱਚ ਤਬਦੀਲੀ, ਇਹਦਾ ਮਤਲਬ ਆਮ ਆਦਮੀ ਪਾਰਟੀ ਦੇ ਵਿੱਚ ਸਭ ਅੱਛਾ ਨਹੀਂ ਹੈ।
ਜੀ।
ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ ਜੀ, ਤੇ ਹੁਣ ਫਸਲ ਵੀ ਮੰਡੀਆਂ ਦੇ ਵਿੱਚ ਪਹੁੰਚਣੀ ਸ਼ੁਰੂ ਹੋ ਗਈ ਹੈ, ਖਾਸ ਕਰ ਬਾਸਮਤੀ। ਝੋਨੇ ਦੀ ਸਰਕਾਰੀ ਖਰੀਦ 1 ਅਕਤੂਬਰ ਤੋਂ ਸ਼ੁਰੂ ਹੋਣੀ ਹੈ ਤੇ ਉਸ ਤੋਂ ਪਹਿਲਾਂ ਪਰਾਲੀ ਸਾੜਨ ਦੇ ਮਾਮਲੇ ਵੀ ਆਉਣੇ ਸ਼ੁਰੂ ਹੋ ਗਏ ਨੇ ਤੇ ਕਈ ਟਿੱਪਣੀਆਂ ਲੀਡਰਾਂ ਦੀਆਂ ਨੇ। ਸਾਬਕਾ ਮੁੱਖ ਮੰਤਰੀ ਨੇ ਹਰਿਆਣੇ ਦੇ Manohar Lal Khattar, ਉਹਨਾਂ ਨੇ ਵੀ ਕਿਸਾਨਾਂ ਬਾਰੇ ਇੱਕ ਵਾਰ ਫਿਰ ਟਿੱਪਣੀ ਕੀਤੀ ਹੈ ਕਿ ਕਿਸਾਨ ਜਿਹੜੇ ਬਾਰਡਰਾਂ ਤੇ ਬੈਠੇ ਸੰਘਰਸ਼ ਕਰ ਰਹੇ ਨੇ, ਉਹ ਕਿਸਾਨ ਅਸਲੀ ਨਹੀਂ ਹੈਗੇ, ਕੁਝ ਹੋਰ ਲੋਕ ਨੇ ਜਿਹੜੇ ਕਿਸਾਨਾਂ ਦਾ ਮਖੌਟਾ ਲਗਾ ਕੇ ਬੈਠੇ ਨੇ ਜੀ।
ਦੇਖੋ, ਜਿਹੜਾ ਕੁਝ ਇਹ ਕੰਗਣਾ ਬੋਲ ਦਿੰਦੀ ਹੈ ਉਹਦੀ ਕਸਰ ਪੂਰੀ ਕਰ ਦਿੰਦੇ ਨੇ ਇਹ ਖੱਟੜ ਸਾਹਿਬ।
ਹੂੰ
ਐਦੂ ਗਾਹਾਂ ਗੱਲ ਆ ਗਈ, ਹੁਣ ਵਿਜ ਸਾਹਿਬ ਬੋਲ ਗਏ ਕੱਲ।
ਹੂੰ
ਉਹ ਕਹਿੰਦੇ ਵੀ ਅਸਲ ਦੇ ਵਿੱਚ ਨਾ ਇਹ ਵਰਕਰ ਨੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਇੱਥੇ ਬਾਰਡਰਾਂ ਤੇ ਬੈਠੇ ਨੇ, ਕਿਸਾਨ ਤਾਂ ਹੈ ਨਹੀਂ।
ਹੂੰ
ਕਿਸਾਨ ਤਾਂ ਕਹਿੰਦੇ 24 ਫਸਲਾਂ ਦੀ ਤਾਂ ਅਸੀਂ MSP ਦਿੰਨੇ ਆ ਹਰਿਆਣੇ 'ਚ। ਸੋ ਕਿਸਾਨਾਂ ਨੂੰ ਲੈ ਕੇ ਇਹ ਗੱਲਾਂ ਕਰਨੀਆਂ ਤੇ ਅੱਗਾਂ ਵਾਲੇ ਮਾਮਲੇ ਦੇ ਵਿੱਚ ਜਿੱਥੇ ਸਰਕਾਰ ਜੁਰਮਾਨੇ ਵੀ ਕਰ ਰਹੀ ਹੈ, ਲੇਕਿਨ ਜਿਹੜਾ ਹਵਾ ਪ੍ਰਬੰਧਨ ਕਮਿਸ਼ਨ ਹੈ ਉਹਦੀ ਜਿਹੜੀ ਹੈ ਝਾੜ ਝੰਬ ਸਾਡੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਨੇ ਪਾਤੀ ਹੈ ਕਿ ਤੁਸੀਂ ਕਰਦੇ ਕੀ ਹੋ।
ਹੂੰ
3 ਅਕਤੂਬਰ ਨੂੰ ਦੁਬਾਰਾ ਇਹਦਾ ਰਿਵਿਊ ਹੋਊਗਾ ਸੁਪਰੀਮ ਕੋਰਟ ਦੇ ਵਿੱਚ।
ਹੂੰ
ਹਰ ਵਾਰ ਕਹਿੰਦੇ ਤੁਸੀਂ ਸਿਰਫ ਡਰਾਮੇ ਕਰਕੇ ਠੰਡੇ ਕਮਰਿਆਂ ਚੋਂ ਕਦੇ ਬਾਹਰ ਨਹੀਂ ਨਿਕਲਦੇ, ਆ ਜਾਂਦੇ ਹੋ, ਇਹ 'ਚ ਕੋਈ ਸ਼ੱਕ ਵੀ ਨਹੀਂ। ਇਹਨਾਂ ਚੀਜ਼ਾਂ ਦੇ ਉੱਤੇ ਝਾੜ ਝੰਬ ਹੈ ਜਿਹੜੀ ਵੱਡੇ ਪੱਧਰ ਦੇ ਉੱਤੇ ਇਹਨਾਂ ਦੀ ਪਈ ਹੈ
ਜੀ। ਢਿੱਲੋਂ ਸਾਹਿਬ, ਬੰਦੀ ਸਿੱਖ, ਇੱਕ ਤਾਂ ਭਾਈ ਬਲਵੰਤ ਸਿੰਘ ਰਾਜੋਆਣਾ, ਦੂਜਾ ਜਗਤਾਰ ਸਿੰਘ ਹਵਾਰਾ, ਇਹਨਾਂ ਦੋਵਾਂ ਦੀਆਂ ਸੁਣਵਾਈਆਂ ਕੋਰਟਾਂ ਦੇ ਵਿੱਚ ਸ਼ੁਰੂ ਹੋ ਗਈਆਂ ਨੇ। ਇੱਕ ਤਾਂ ਜਗਤਾਰ ਸਿੰਘ ਹਵਾਰਾ ਹੋਰਾਂ ਦੀ ਤਾਂ ਇਹ ਪਟੀਸ਼ਨ ਹੈ ਕਿ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਕਿਸੇ 'ਚ ਵੀ ਤਬਦੀਲ ਕੀਤਾ ਜਾਵੇ, ਤੇ ਭਾਈ ਰਾਜੋਆਣਾ ਦੀ ਉਹੀ ਜਿਹੜੀ ਸਜ਼ਾ ਮਾਫੀ ਵਾਲੀ ਅਪੀਲ ਸੀਗੀ, ਉਹ ਹੁਣ ਸੁਪਰੀਮ ਕੋਰਟ ਦੇ ਵਿੱਚ ਪਹੁੰਚੀ ਹੈ।
ਦੇਖੋ, ਰਾਜੋਆਣਾ ਦਾ ਤਕਰੀਬਨ 27-28 ਸਾਲ ਹੋ ਗਏ।
ਹੂੰ
ਜੇ ਇਹ ਉਮਰ ਕੈਦ ਚ ਹੁੰਦੀ ਪਹਿਲਾਂ ਤਾਂ ਹੁਣ ਤੱਕ ਇਹ ਮੁਕੰਮਲ ਸੀ, ਕੋਈ ਉਹ ਨਹੀਂ। ਉਹਨਾਂ ਨੇ ਰਹਿਮ ਦੀ ਅਪੀਲ ਪਾਈ, ਹੁਣ ਦੁਬਾਰਾ ਅਪੀਲ ਪਾਈ ਹੈ। ਸ਼੍ਰੋਮਣੀ ਕਮੇਟੀ ਕਹਿੰਦੀ ਹੈ ਕਿ ਉਹ ਅਸੀਂ ਪਾਈ ਹੈ,
ਹੂੰ
ਪਰ ਜਿਹੜਾ ਛਪਿਆ ਸੀ ਉਹ ਰਾਜੋਆਣਾ ਨੇ ਕਿਹਾ ਸੀ ਕਿ ਮੈਂ ਪਾਈ ਹੈ। ਚਲੋ ਕਿਸੇ ਨੇ ਪਾਈ ਹੋਵੇ, ਆਪਾਂ ਇਸ ਗੱਲ ਤੇ ਨਹੀਂ ਜਾਂਦੇ। ਇਹਦੇ ਤੇ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਤੋਂ ਜਵਾਬ ਮੰਗ ਲਿਆ ਕਿ ਆਓ ਜੀ ਦੱਸੋ।
ਹੂੰ
ਅਗਲੀ ਸੁਣਵਾਈ ਦੇ ਉੱਤੇ ਸੁਪਰੀਮ ਕੋਰਟ ਨੇ ਮੰਨ ਲਿਆ ਵੀ ਅਸੀਂ ਸੁਣਵਾਈ ਕਰਾਂਗੇ। ਅਗਲੀ ਸੁਣਵਾਈ ਤੇ ਉੱਤੇ ਜਵਾਬ ਕੀ ਆਉਂਦੇ ਨੇ, ਬਹਿਸ ਕੀ ਹੁੰਦੀ ਹੈ, ਫੈਸਲਾ ਕੀ ਹੁੰਦਾ ਹੈ। ਤੇ ਇਸੇ ਤਰ੍ਹਾਂ ਜਗਤਾਰ ਸਿੰਘ ਹਵਾਰਾ ਜਿਹੜੇ ਕਿ ਤਿਹਾੜ ਜੇਲ੍ਹ 'ਚ ਨੇ, ਸਾਰਾ ਕੁਝ ਕਾਂਡ ਉਹਨਾਂ ਦਾ ਪੰਜਾਬ 'ਚ ਵਾਪਰਿਆ।
ਹੂੰ
ਉਹਨਾਂ ਨੇ ਕਹਿਤਾ ਕਿ ਮੈਨੂੰ, ਕਿਉਂਕਿ ਜਿਹੜਾ ਸਰਬੱਤ ਖਾਲਸਾ ਸੀ ਉਹਨਾਂ ਨੇ ਹਵਾਰਾ ਸਾਹਿਬ ਨੂੰ ਜਥੇਦਾਰ ਸ੍ਰੀ ਅਕਾਲ ਤਖਤ ਥਾਪਿਆ ਹੋਇਆ ਹੈ, ਮਤਵਾਜੀ ਜਥੇਦਾਰ।
ਹੂੰ
ਸੋ ਮੇਰੀ ਮੁਰਾਦ ਇਹ ਹੈ ਕਿ ਉਹਨਾਂ ਨੇ ਵੀ ਸੁਪਰੀਮ ਕੋਰਟ ਨੇ ਦੋਨਾਂ ਸਰਕਾਰਾਂ ਨੂੰ ਜਵਾਬ ਦੇਣ ਨੂੰ ਕਿਹਾ, ਦਿੱਲੀ ਵਾਲਿਆਂ ਨੂੰ ਵੀ ਤੇ ਪੰਜਾਬ ਵਾਲਿਆਂ ਨੂੰ ਵੀ, ਆ ਕੇ ਜਵਾਬ ਦਿਓ, ਫਿਰ ਅਸੀਂ ਜਗਤਾਰ ਸਿੰਘ ਹਵਾਰਾ ਦੀ ਜਿਹੜੀ ਪਟੀਸ਼ਨ ਹੈ ਉਹਦੇ ਉੱਤੇ ਕੋਈ ਫੈਸਲਾ ਕਰ ਸਕੀਏ।
ਜੀ ਡੱਲ ਸਾਹਿਬ, 2 ਮਿੰਟ ਦਾ ਜਿਹੜਾ ਸਾਡੇ ਕੋਲ ਸਮਾਂ ਬਾਕੀ ਹੈ ਤੇ ਉਹਦੇ ਵਿੱਚ ਇੱਕ ਖਬਰ ਤਿਉਹਾਰਾਂ ਨਾਲ ਜੁੜੀ ਹੋਈ ਹੈ। ਤਿਉਹਾਰਾਂ ਦੇ ਵਿੱਚ ਆ ਕੇ ਅਕਸਰ ਜਾਂ ਤਾਂ ਮਿਲਾਵਟੀ ਚੀਜ਼ਾਂ ਆਉਣ ਲੱਗ ਪੈਂਦੀਆਂ ਨੇ ਤੇ ਜਾਂ ਫਿਰ ਉਹਨਾਂ ਦੇ ਰੇਟ ਵੱਧ ਜਾਂਦੇ ਨੇ। ਖਾਸ ਕਰ ਪਿਆਜ਼ ਟਮਾਟਰ ਦੇ ਰੇਟ ਤਾਂ ਇਹਨਾਂ ਦਿਨਾਂ ਦੇ ਵਿੱਚ ਅਸਮਾਨ ਨੂੰ ਛੂਹਣ ਲੱਗ ਪੈਂਦੇ ਨੇ। ਹਰ ਸਾਲ ਦੀ ਗੱਲ ਹੀ ਹੁਣ ਹੋ ਚੁੱਕੀ ਹੈ ਤੇ ਹੋਰ ਵੀ ਜ਼ਰੂਰੀ ਵਸਤਾਂ ਦੇ ਰੇਟ ਵਧੇ ਨੇ।
ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਵਿੱਚੋਂ ਸਰ੍ਹੋਂ ਦੇ ਤੇਲ ਦੇ ਵਿੱਚ ਕਹਿੰਦੇ 27% ਦਾ ਇਜ਼ਾਫਾ ਹੋ ਗਿਆ, ਚੌਥਾ ਹਿੱਸਾ।
ਹੂੰ
ਘਿਓ ਦਾ ਭਾਅ ਵੱਧ ਗਿਆ, ਖੰਡ ਦਾ ਭਾਅ ਵੱਧ ਗਿਆ, ਕਈ ਹੋਰ ਵਸਤਾਂ ਦੇ ਭਾਅ ਵੱਧ ਗਏ ਨੇ। ਤੇ ਜਿਹੜੀ ਦੂਜੀ ਗੱਲ ਤੁਸੀਂ ਕੀਤੀ ਹੈ, ਇਹ ਬਹੁਤ ਖਤਰਨਾਕ ਹੈ, ਅਤੀ ਖਤਰਨਾਕ ਹੈ ਕਿ ਬੰਦਾ ਪੈਸੇ ਵੀ ਪੂਰੇ ਦਿੰਦਾ, ਉਹਦੇ ਪੱਲੇ ਫੇਰ ਮਿਲਾਵਟੀ ਵਸਤਾਂ ਪੈਂਦੀਆਂ ਨੇ।
ਹੂੰ
ਜਿਹੜਾ ਸਿਹਤ ਮੰਤਰਾਲਾ ਵੱਖ-ਵੱਖ ਰਾਜਾਂ ਦਾ, ਵੱਖ-ਵੱਖ ਜਿਹੜਾ ਕਿ ਕੇਂਦਰ ਸਮੇਤ ਇਹ ਸਾਰਿਆਂ ਨੂੰ ਉਹਨਾਂ ਲੋਕਾਂ ਨੂੰ ਬਾਹਰ ਕੱਢਣਾ ਚਾਹੀਦਾ, ਜਿਵੇਂ ਉਹ ਇੱਕ ਡਰੱਗ ਇੰਸਪੈਕਟਰ ਜੀ ਫੜੇ ਸੀਗੇ ਜਿਨ੍ਹਾਂ ਦੇ ਕੋਲੇ ਕਰੋੜਾਂ ਦੇ ਵਿੱਚ ਕਿੱਥੋਂ ਆਏ ਨੇ।
ਹੂੰ
ਇਹਦਾ ਮਤਲਬ ਲੋਕਾਂ ਨੂੰ ਮੌਤ ਦੇ ਘਾਟ ਉਤਾਰਨ ਵਾਲੇ ਇਹ ਡਰੱਗ ਇੰਸਪੈਕਟਰ ਸਾਹਿਬ ਦੀਆਂ ਗੋਗੜਾਂ ਦੇ ਵਿੱਚ ਉਹ ਪੈਸੇ ਜਾਂਦੇ ਆ। ਇਹੋ ਜਿਹੇ ਲੋਕ ਸਾਰੀ ਚੀਜ਼ ਨੂੰ ਬਦਨਾਮ ਕਰਦੇ ਆ ਤੇ ਇਸੇ ਕਰਕੇ ਜਿਹੜਾ ਦੁੱਧ ਹੈ, ਦੁੱਧ ਤੋਂ ਬਣੀਆਂ ਵਸਤਾਂ ਨੇ, ਉਹਨਾਂ ਦੇ ਵਿੱਚ ਚੋਖਾ ਮਿਲਾਵਟ ਵਾਲਾ ਤੇ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਂ ਕੀ ਖਾ ਰਿਹਾ। ਇਹ ਬਹੁਤ ਮੰਦਭਾਗਾ ਹੈ। ਇਹਨਾਂ ਦੀ ਤਾਂ ਫਾਂਸੀ ਦੀ ਸਜ਼ਾ ਕਰਨੀ ਚਾਹੀਦੀ ਹੈ, ਜਿਹੜੇ ਵੇਚਦੇ ਨੇ ਤੇ ਜਿਹੜੇ ਇਹਦੇ ਲਈ ਸੰਬੰਧਿਤ ਜ਼ਿੰਮੇਵਾਰ ਅਧਿਕਾਰੀ ਨੇ, ਫਾਂਸੀ ਤੋਂ ਘੱਟ ਸਜ਼ਾ ਨਾ ਹੋਵੇ। ਫਾਂਸੀ ਵੀ ਚੌਕ 'ਚ ਖੜਾ ਕੇ ਦਿਓ ਕਿ ਤਾਂ ਕਿ ਦੂਜਿਆਂ ਨੂੰ ਪਤਾ ਲੱਗੇ ਆਹ ਮਿਲਾਵਟਖੋਰ ਨੂੰ ਇਹਦੇ ਕੀਤੇ ਦੀ ਸਜ਼ਾ ਮਿਲ ਰਹੀ ਹੈ।
ਜੀ ਡੱਲ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।
ਸੋ ਸਰੋਤਿਆਂ ਦਾ ਵੀ, ਦਰਸ਼ਕਾਂ ਦਾ ਵੀ ਧੰਨਵਾਦ ਆ ਤੇ ਅਗਲੇ ਹਫਤੇ ਫੇਰ ਹਫਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਝਾਤ ਪਾਵਾਂਗੇ। ਆਗਿਆ ਦਿਓ, ਧੰਨਵਾਦ।